ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਅਠਾਰਾਂ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ। ਸਾਹਿਬ ਕਹਿੰਦੇ ਉਹ ਪਰਮਾਤਮਾ ਦਾ ਨਾਮ ਜਿਹੜਾ ਜਨਮਾਂ ਜਨਮਾਂਤਰਾਂ ਦੇ ਮਨ ਦੇ ਦੁੱਖ ਦੂਰ ਕਰ ਦਿੰਦਾ ਹੈ। ਸੂਕਾ ਮਨ ਸਾਧਾਰੈ, ਜਿਵੇਂ ਇੱਕ ਸੁੱਕੇ ਹੋਏ ਦਰਖਤ ਨੂੰ ਪਾਣੀ ਦੇ ਦਈਏ ਤੇ ਉਹ ਪਾਣੀ ਦੇ ਨਾਲ ਹਰਿਆ ਹੋ ਜਾਂਦਾ, ਇਸੇ ਤਰ੍ਹਾਂ ਮਨ ਰੂਪੀ ਦਰਖਤ ਨੂੰ ਪਰਮਾਤਮਾ ਦੇ ਨਾਮ ਦਾ ਪਾਣੀ ਮਿਲ ਜਾਵੇ ਤੇ ਇਹ ਮਨ ਜਿਹੜਾ ਸੁੱਕਾ ਹੈ ਹਰਾ ਹੋ ਜਾਂਦਾ ਹੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਪਰਮਾਤਮਾ ਦੇ ਦਰਸ਼ਨ ਕਰਕੇ ਮਨ ਨਿਹਾਲ ਹੋ ਜਾਂਦਾ ਹੈ ਤੇ ਹਰੀ ਦੇ ਨਾਮ ਦੀ ਵਿਚਾਰ ਮਿਲਦੀ ਹੈ ਕਿ ਪਰਮਾਤਮਾ ਨੂੰ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਸਾਹਿਬ ਕਹਿੰਦੇ ਮੇਰੇ ਜੀਵਨ ਦਾ, ਮੇਰੇ ਰੋਗਾਂ ਨੂੰ ਖਤਮ ਕਰਨ ਵਾਲਾ ਮੇਰਾ ਵੈਦ, ਧਰਤੀ ਦਾ ਪਾਲਣਹਾਰ ਗੋਬਿੰਦ ਉਹ ਪਰਮਾਤਮਾ ਹੈ ਜਿਹੜਾ ਗੁਰੂ ਦੇ ਰਾਹੀਂ ਮਿਲਦਾ ਹੈ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਸ ਪਰਮਾਤਮਾ ਨੇ ਮੈਨੂੰ ਆਪਣਾ ਨਾਮ ਰੂਪੀ ਦਵਾ ਬਖਸ਼ਿਸ਼ ਕੀਤੀ, ਮੇਰੇ ਮੁਖ ਦੇ ਵਿੱਚ ਪਾਈ, ਤੇ ਜਦੋਂ ਮੈਂ ਉਸ ਪਰਮਾਤਮਾ ਦੇ ਨਾਮ ਰੂਪੀ ਦਵਾ ਨੂੰ ਪ੍ਰਾਪਤ ਕੀਤਾ, ਕਾਟੈ ਜਮ ਕੀ ਫੰਦਾ, ਮੇਰੇ ਮਨ ਦਾ ਡਰ, ਜਮਾਂ ਦੀ ਫਾਹੀ ਉਸ ਪਰਮਾਤਮਾ ਨੇ ਕੱਟ ਦਿੱਤੀ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੈ ਕਰਣਾ ਹਾਰਾ। ਉਹ ਪਰਮਾਤਮਾ ਸਮਰੱਥ ਹੈ ਤੇ ਪੂਰਨ ਹੈ ਤੇ ਸਾਰੇ ਸੰਸਾਰ ਦਾ ਵਿਧਾਤਾ ਹੈ ਤੇ ਆਪ ਹੀ ਸਾਰੇ ਸੰਸਾਰ ਨੂੰ ਬਣਾਉਣ ਵਾਲਾ ਹੈ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ ਉਸ ਪਰਮਾਤਮਾ ਨੇ ਆਪਣੇ ਦਾਸ ਦੀ ਆਪ ਰੱਖਿਆ ਕੀਤੀ ਹੈ। ਨਾਨਕ ਨਾਮ ਆਧਾਰਾ, ਦਾਸ ਨਾਨਕ ਨੂੰ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।